ਕੱਲ ਅੰਮ੍ਰਿਤਸਰ ਦੇ ਵਿੱਚ ਇੱਕ ਬੰਦੇ ਨੂੰ ਉਸ ਵੇਲੇ ਗੋਲੀਆਂ ਮਾਰੀਆਂ ਗਈਆਂ ਜਦ ਆਪਣੇ ਘਰ ਦੇ ਵਿੱਚ ਮੌਜੂਦ ਸੀ। ਦੋ ਬੰਦੇ ਆਏ, ਉਸ ਦੇ ਬੱਚਿਆਂ ਦੇ ਸਾਹਮਣੇ ਗੋਲੀਆਂ ਮਾਰੀਆਂ ਤੇ ਬੱਚਾ ਮਿੰਨਤਾਂ ਕਰਦਾ ਰਿਹਾ ਕਿ ਮੇਰੇ ਡੈਡੀ ਨੂੰ ਛੱਡ ਦਿਓ, ਮੈਂ ਤੁਹਾਡੇ ਹੱਥ ਬੰਨ੍ਹਦਾ, ਤੁਹਾਡੇ ਪੈਰ ਪੈਣਾ। ਇਸ ਦੀ ਵੀਡੀਓ ਵੀ ਸਾਹਮਣੇ ਆਈ। ਪਰ ਆਖਰਕਾਰ ਇਹ ਸਭ ਕਿਉਂ ਹੋਇਆ, ਵਜ੍ਹਾ ਕੀ ਸੀ? ਪਹਿਲੇ ਜੋ ਸਹੁਰੇ ਪਰਿਵਾਰ ਦੇ ਉੱਤੇ ਇਲਜ਼ਾਮ ਲੱਗਿਆ ਏ ਤਾਂ ਉਸ ਦੇ ਨਾਲ ਰਿਲੇਟਡ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ ਤੇ ਪਹਿਲੀ ਪਤਨੀ ਦਾ ਕਤਲ ਕਿਸ ਨੇ ਕੀਤਾ ਸੀ, ਇਹ ਇਲਜ਼ਾਮ ਕਿਸ ਦੇ ਉੱਤੇ ਲੱਗਿਆ, ਅੱਜ ਇਹ ਸਾਰੀ ਗੁੱਥੀ ਸਮਝਦੇ ਆ, ਕਿਉਂਕਿ ਕੱਲ ਤੋਂ ਅੱਜ ਤੱਕ ਬਹੁਤ ਸਾਰੇ ਪੱਖ ਸਾਹਮਣੇ ਆ ਚੁੱਕੇ ਨੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸੁਖਚੈਨ ਸਿੰਘ ਨਾਂ ਦਾ ਇਹ ਐਨ ਆਰ I ਵਿਅਕਤੀ ਹੈ ਜਿਸ ਦੇ ਦੋ ਵਿਆਹ ਹੋਏ ਸੀ। ਤਾਂ ਇਸ ਵਿਅਕਤੀ ਦੇ ਉੱਤੇ ਕੱਲ ਦੋ ਹੋਰ ਬੰਦਿਆਂ ਨੇ ਆ ਕੇ ਹਮਲਾ ਕੀਤਾ। ਘਰ ਦੇ ਵਿੱਚ ਆਉਂਦੇ ਹੀ ਉਸ ਦੇ ਨਾਲ ਪਹਿਲਾਂ ਬਹਿਸ ਬਸਾਈ ਹੋਈ, ਉਸ ਤੋਂ ਬਾਅਦ ਉਸ ਤੇ ਗੋਲੀਆਂ ਚਲਾ ਦਿੱਤੀਆਂ, ਜਿੱਥੇ ਉਸ ਦੇ ਚਿਹਰੇ ਤੇ ਵੀ ਗੋਲੀ ਲੱਗੀ ਤੇ ਬਾਕੀ ਸਰੀਰ ਤੇ ਵੀ ਗੋਲੀਆਂ ਲੱਗੀਆਂ। ਦੋ ਗੋਲੀਆਂ ਦੱਸਿਆ ਜਾ ਰਿਹਾ ਉਸ ਨੂੰ ਲੱਗੀਆਂ, ਤਿੰਨ ਦੇ ਕਰੀਬ ਗੋਲੀਆਂ ਚਲਾਈਆਂ ਗਈਆਂ ਸੀ। ਇਸ ਤੋਂ ਬਾਅਦ ਸੁਖਚੈਨ ਦੀ ਹਾਲਤ ਗੰਭੀਰ ਬਣੀ ਹੋਈ ਹੈ, ਹਸਪਤਾਲ 'ਚ ਉਸ ਦਾ ਇਲਾਜ ਜਾਰੀ ਹੈ। ਪਰ ਦੂਸਰੇ ਪਾਸੇ ਇਲਜ਼ਾਮ ਲਗਾਏ ਗਏ ਸੀ ਉਸੇ ਵਿਅਕਤੀ ਦੇ ਸੁਖਚੈਨ ਦਾ ਜੋ ਪਹਿਲਾ ਵਿਆਹ ਹੋਇਆ ਸੀ ਉਸ ਦੇ ਮਾਤਾ-ਪਿਤਾ ਦੇ ਉੱਤੇ ਕਿ ਉਹਨਾਂ ਨੇ ਸੁਪਾਰੀ ਦੇ ਕੇ ਇਹ ਜੋ ਕਤਲ ਕਰਨ ਦੀ ਕੋਸ਼ਿਸ਼ ਕਰਾਈ ਹੈ, ਉਸ ਦੇ ਉੱਤੇ ਸੁਖਚੈਨ ਤੇ ਹਮਲਾ ਕਰਾਇਆ। ਜੋ ਪੁਲਿਸ ਵੀ ਫਿਲਹਾਲ ਇਸੇ ਐਂਗਲ ਦੇ ਨਾਲ ਅੱਗੇ ਤਫਤੀਸ਼ ਕਰ ਰਹੀ ਹੈ। ਪਰ ਇੱਕ ਚੀਜ਼ ਇਸ ਦੇ ਵਿੱਚ ਹੁਣ ਹੋਰ ਸਾਹਮਣੇ ਆਈ ਹੈ, ਜਿੱਥੇ ਜੋ ਪਹਿਲੀ ਪਤਨੀ ਦਾ ਸਹੁਰਾ ਪਰਿਵਾਰ ਹੈ, ਉਸ ਦੇ ਮਾਪੇ ਨੇ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਕਿ ਸਾਡੀ ਧੀ ਰਜਿੰਦਰ ਕੌਰ ਦੋ ਹਜ਼ਾਰ ਬਾਈ ਦੇ ਵਿੱਚ ਸੁਖਚੈਨ ਸਿੰਘ ਜੋ ਹੈ ਉਸੇ ਨੇ ਕਤਲ ਕਰ ਦਿੱਤਾ ਸੀ ਰਜਿੰਦਰ ਕੌਰ ਦਾ। ਇਹ ਇਲਜ਼ਾਮ ਪਹਿਲੀ ਜੋ ਉਸਦੀ ਪਤਨੀ ਹੈ ਉਸਦੇ ਮਾਪਿਆਂ ਦੇ ਵੱਲੋਂ ਲਗਾਏ ਗਏ ਨੇ ਤੇ ਉਹਨਾਂ ਨੇ ਕਿਹਾ ਅਸੀਂ ਕੋਰਟ ਦੇ ਅਨੁਸਾਰ ਚੱਲ ਰਹੇ ਹਾਂ, ਅਸੀਂ ਕੋਈ ਸੁਪਾਰੀ ਨਹੀਂ ਦਿੱਤੀ, ਅਸੀਂ ਕਿਸੇ ਨੂੰ ਇਹ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਨਹੀਂ ਭੇਜਿਆ ਤੇ ਐਸੇ 'ਚ ਸਾਡਾ ਇਸ ਦੇ ਨਾਲ ਕੋਈ ਲਿੰਕ ਨਹੀਂ, ਅਸੀਂ ਹਮਲਾ ਨਹੀਂ ਕਰਾਇਆ। ਪਰ ਇਲਜ਼ਾਮ ਉਹਨਾਂ ਨੇ ਉਲਟਾ ਗੰਭੀਰ ਲਗਾਏ ਨੇ ਸੁਖਚੈਨ ਦੇ ਉੱਤੇ ਕਿ ਉਸ ਨੂੰ ਭਾਵੇਂ ਅਸੀਂ ਨਹੀਂ ਮਰਾਉਣ ਦੇ ਲਈ ਕੋਸ਼ਿਸ਼ ਕੀਤੀ, ਪਰ ਸਾਡੀ ਧੀ ਦਾ ਕਾਤਲ ਸੁਖਚੈਨ ਹੈ। ਤੇ ਐਸੇ 'ਚ ਇਹੀ ਮਾਮਲੇ 'ਚ ਹੁਣ ਮਾਮਲਾ ਦਰਜ ਕਰਾਇਆ ਗਿਆ, ਜਿੱਥੇ ਪਹਿਲੀ ਪਤਨੀ ਦੇ ਪਰਿਵਾਰ ਦੇ ਉੱਤੇ ਮਾਮਲਾ ਦਰਜ ਕਰਾਇਆ। ਪੰਜ ਵਿਅਕਤੀ ਨੇ, ਜਿਸ ਦੇ ਵਿੱਚ ਜੋ ਪਹਿਲੀ ਪਤਨੀ ਹੈ ਉਸ ਦੇ ਮਾਪੇ, ਉਸ ਦੀਆਂ ਭੈਣਾਂ ਤੇ ਹੋਰ ਪਰਿਵਾਰ ਦੇ ਮੈਂਬਰ ਸ਼ਾਮਲ ਨੇ। ਫਿਲਹਾਲ ਪੁਲਿਸ ਨੇ ਕੁਝ ਵਿਅਕਤੀ ਗ੍ਰਿਫਤਾਰ ਵੀ ਕੀਤੇ ਨੇ, ਜਿਨ੍ਹਾਂ ਤੇ ਇਲਜ਼ਾਮ ਹੈ ਕਿ ਉਹਨਾਂ ਨੇ ਹੀ ਦੋ ਸ਼ੂਟਰ ਜੋ ਸੀ ਉਹਨਾਂ ਨੂੰ ਮਦਦ ਮੁਹੱਈਆ ਕਰਵਾਈ। ਉਸ ਤੋਂ ਪਹਿਲਾਂ ਉਹਨਾਂ ਨੂੰ ਕੋਲ ਰੱਖਿਆ, ਜੋ ਵੀ ਸਮਾਨ ਚਾਹੀਦਾ ਸੀ ਉਹ ਸਭ ਕੁਝ ਦਿੱਤਾ, ਜਿਸ ਤੋਂ ਬਾਅਦ ਇਹ ਹਮਲੇ ਨੂੰ ਅੰਜਾਮ ਦਿੱਤਾ ਗਿਆ। ਇੱਕ ਪੱਚੀ ਹਜ਼ਾਰ ਦੀ ਟ੍ਰਾਂਜੈਕਸ਼ਨ ਦੀ ਗੱਲ ਵੀ ਕਹੀ ਗਈ ਹੈ ਜੋ ਕੀਤੀ ਗਈ। ਇਸ ਟ੍ਰਾਂਜੈਕਸ਼ਨ ਤੋਂ ਬਾਅਦ ਚ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਸ਼ੂਟਰਾਂ ਨੇ ਆ ਕੇ ਇਸ ਕਤਲ ਦੀ ਕੋਸ਼ਿਸ਼ ਨੂੰ ਅੰਜਾਮ ਦਿੱਤਾ, ਜਿੱਥੇ ਗੋਲੀਆਂ ਮਾਰ ਕੇ ਫਰਾਰ ਹੋ ਗਏ ਤੇ ਬੱਚੇ ਦੀ ਵੀ ਉਹਨਾਂ ਨੇ ਲਿਹਾਜ਼ ਨਹੀਂ ਕੀਤੀ। ਪਰ ਹੁਣ ਜੇਕਰ ਦੋਨੋਂ ਐਂਗਲਸ ਅਲੱਗ ਰੱਖ ਕੇ ਦੇਖੀਏ, ਇੱਕ ਪਾਸੇ ਇਲਜ਼ਾਮ ਹੈ ਜੋ ਪਹਿਲੀ ਪਤਨੀ ਦਾ ਪਰਿਵਾਰ ਕਿ ਜੋ ਸਾਡੀ ਧੀ ਹੈ ਉਸ ਨੂੰ ਗੋਲੀ, ਉਸ ਦਾ ਜੋ ਕਤਲ ਕੀਤਾ ਉਸ ਨੇ ਕੀਤਾ ਸੀ ਸੁਖਚੈਨ ਨੇ, ਜਿਸ ਦੇ ਗੋਲੀਆਂ ਲੱਗੀਆਂ ਨੇ। ਦੂਸਰੇ ਪਾਸੇ ਸੁਖਚੈਨ ਦਾ ਇਲਜ਼ਾਮ ਹੈ ਕਿ ਇਹ ਵਿਵਾਦ ਦੇ ਚੱਲਦੇ ਹੀ ਉਹਨਾਂ ਨੇ ਸੁਪਾਰੀ ਦੇ ਕੇ ਕਤਲ ਕਰਨ ਦੀ ਕੋਸ਼ਿਸ਼ ਕੀਤੀ। ਦੋਵਾਂ ਮਾਮਲਿਆਂ ਤੋਂ ਮੇਰਾ ਇੱਕ ਸਵਾਲ ਹੋਰ ਉੱਠਦਾ ਹੈ, ਪੰਜਾਬ ਦੀ ਕਾਨੂੰਨ ਵਿਵਸਥਾ, ਜਿਸ ਨੂੰ ਲੈ ਕੇ ਅੱਜ ਪੁਲਿਸ ਦੇ ਵੱਲੋਂ ਵੀ ਬਿਆਨ ਜਾਰੀ ਕੀਤੇ ਗਏ। ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਜਾਣਕਾਰੀ ਦਿੱਤੀ ਗਈ ਹੈ ਕਿ ਆਖਰਕਾਰ ਉਹਨਾਂ ਨੇ ਕੀ ਐਕਸ਼ਨ ਕੀਤਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਇਸ ਕੇਸ ਦੀ ਤਹਿ ਤੱਕ ਪਹੁੰਚਦਿਆਂ ਹੋਇਆਂ ਪਹਿਲੇ ਸੱਤ ਘੰਟਿਆਂ ਦੇ ਵਿੱਚ ਹੀ ਜਿਹੜੇ ਹਮਲਾਵਰ ਸੀ ਦੋਨੇ, ਉਹਨਾਂ ਨੂੰ ਆਇਡੈਂਟੀਫਾਈ ਕਰ ਲਿਆ। ਇਹ ਜਲੰਧਰ ਬਰੇਟਾ ਪਿੰਡ ਦਾ ਹੈਗੇ ਆ। ਇਹ ਦੋਨਾਂ ਬੰਦਿਆਂ ਨੇ ਇੱਥੇ ਅਟੈਕ ਕੀਤਾ ਸੀ। ਇਹਨਾਂ ਦੇ ਅਟੈਕ ਕਰਨ ਦੀ ਵਜ੍ਹਾ ਉਹੀ ਜੋ ਪਰਿਵਾਰ ਨੇ ਲਿਖਾਇਆ ਸੀ ਵੀ ਉਹਨਾਂ ਦੀ ਜਿਹੜੀ ਪਹਿਲੀ ਡਾਟਰ ਇਨ ਲਾਅ ਜਿਹਦੀ ਡੈਥ ਹੋ ਗਈ ਸੀ, ਉਹ ਪਰਿਵਾਰ ਵੀ ਯੂ ਐਸ ਏ 'ਚ ਰਹਿੰਦੇ ਆ ਉਹਨਾਂ ਦੇ। ਉਹਨਾਂ ਨੇ ਯੂ ਐਸ ਏ ਤੋਂ ਹੀ ਇਹ ਉਸ ਇਸ ਵਿਅਕਤੀਆਂ ਨੂੰ ਅਰੇਂਜ ਕਰਕੇ, ਇਹਨਾਂ ਨੂੰ ਪੇਮੈਂਟ ਕਰਕੇ, ਇਹਨਾਂ ਨੂੰ ਉਹਨਾਂ ਨੂੰ ਕਿਲਿੰਗ ਕਰਨ ਦੇ ਲਈ ਉਹਨਾਂ ਨੇ ਭੇਜਿਆ ਸੀਗਾ। ਉਹਦੇ ਜਿਹੜੀ ਆ ਦੋਨਾਂ ਨੇ ਫਾਇਰਿੰਗ ਕੀਤੀ ਆ। ਉਹ ਦੋਨੇ ਬੰਦਿਆਂ ਦੇ ਪਿੱਛੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਸ ਇਨਵੈਸਟੀਗੇਸ਼ਨ ਨੂੰ ਅੱਗੇ ਕਰਦੇ ਹੋਏ ਅਸੀਂ ਪੰਜ ਬੰਦੇ ਰਾਉਂਡ ਅਪ ਕਰ ਲਏ ਨੇ, ਜਿਨ੍ਹਾਂ 'ਚ ਦੋ ਬੰਦੇ ਉਹ ਨੇ ਜਿਨ੍ਹਾਂ ਤੋਂ ਇਹਨਾਂ ਨੇ ਕ੍ਰਾਈਮ ਕਰਨ ਤੋਂ ਪਹਿਲਾਂ ਸਹਾਇਤਾ ਲਈ ਸੀ ਤੇ ਤਿੰਨ ਬੰਦੇ ਆ ਜਿਹੜੇ ਉਹ ਆਲਰੇਡੀ ਯੂ ਐਸ ਏ 'ਚ ਆ। ਜਿਹੜੇ ਦੋ ਹਮਲਾਵਰ ਆ, ਸਾਡੀਆਂ ਟੀਮਾਂ ਟੈਕਨੀਕਲ ਅਸਿਸਟੈਂਸ ਦੇ ਨਾਲ, ਕਾਊਂਟਰ ਇੰਟੈਲੀਜੈਂਸ ਸਾਡੀਆਂ ਅਤੇ ਕਮਿਸ਼ਨਰੇਟ ਤੇ ਹੋਰ ਜਿਹੜੇ ਯੂਨਿਟਸ ਆ, ਆਪਸੀ ਤਾਲਮੇਲ ਕਰਕੇ ਅਸੀਂ ਉਹਨਾਂ ਦੇ ਪਿੱਛੇ ਲੱਗੇ ਹੋਏ ਆ। ਸਾਨੂੰ ਉਮੀਦ ਆ ਉਹਨਾਂ ਨੂੰ ਵੀ ਬਹੁਤ ਜਲਦੀ ਅਸੀਂ ਫੜ ਕੇ ਸੀਖਾਂ ਦੇ ਅੰਦਰ ਦੇਵਾਂਗੇ।
ਤੁਸੀਂ ਸੁਣਿਆ ਕਿ ਕਮਿਸ਼ਨਰ ਕੀ ਕੁਝ ਕਹਿ ਰਹੇ ਨੇ ਇਸ ਮਾਮਲੇ ਦੇ ਬਾਰੇ। ਉਹਨਾਂ ਦਾ ਕਹਿਣਾ ਹੈ ਕਿ ਇੱਕ ਸੁਪਾਰੀ ਦਾ ਮਾਮਲਾ ਹੈ, ਜੋ ਕਿ ਫਿਲਹਾਲ ਪਰਿਵਾਰ ਦੇ ਵੱਲੋਂ ਜੋ ਸੁਖਚੈਨ ਦੇ ਕਿਹਾ ਗਿਆ, ਉਹ ਉਸੇ ਥਿਊਰੀ ਦੇ ਅਨੁਸਾਰ ਜਾਂਚ ਕਰ ਰਹੇ ਨੇ। ਇਸ ਮਾਮਲੇ 'ਚ ਅੱਗੇ ਜਾ ਕੇ ਹੋਰ ਕੀ ਕੁਝ ਪਹਿਲੂ ਸਾਹਮਣੇ ਆਉਂਦੇ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਮਾਮਲਾ ਬਹੁਤ ਗੰਭੀਰ ਹੈ, ਜਿੱਥੇ ਇੱਕ ਵਿਅਕਤੀ ਦੇ ਘਰ ਦੇ ਵਿੱਚ ਉਸਦੇ ਬੱਚੇ ਦੇ ਸਾਹਮਣੇ ਉਸ ਨੂੰ ਗੋਲੀਆਂ ਮਾਰ ਕੇ ਚਲੇ ਗਏ ਤੇ ਅਜੇ ਤੱਕ ਉਹ ਸ਼ੂਟਰਾਂ ਬਾਰੇ ਕੁਝ ਪਤਾ ਨਹੀਂ ਚੱਲ ਰਿਹਾ। ਤੇ ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਉਹ ਦੋਵੇਂ ਸ਼ੂਟਰ ਕੋਈ ਨਵੇਂ ਸ਼ੂਟਰ ਨਹੀਂ ਸੀ, ਸਗੋਂ ਪਹਿਲਾਂ ਵੀ ਉਹਨਾਂ ਦੇ ਉੱਤੇ ਕਈ ਅਪਰਾਧਿਕ ਮਾਮਲੇ ਦਰਜ ਨੇ।